ਹਾਂਜੀ ਪਿਆਰੇ ਬੱਚਿਓ, ਅੱਜ ਆਪਾਂ ਸਿੱਖਾਂਗੇ ਅਗੇਤਰ ਸੰਖਿਆਵਾਂ ਲਿਖੋ, ਯਾਨੀ ਦਿੱਤੀ ਹੋਈ ਸੰਖਿਆ, ਜੇ ਕੋਈ ਸੰਖਿਆ ਦਿੱਤੀ ਹੋਵੇ ਉਹਦੀ ਅਗੇਤਰ ਸੰਖਿਆ ਪਤਾ ਕਰਨੀ ਹੋਵੇ ਤਾਂ ਕਿਸ ਤਰ੍ਹਾਂ ਕਰਾਂਗੇ, ਅੱਜ ਆਪਾਂ ਬੱਚਿਓ ਇਹ ਸਿੱਖਾਂਗੇ। ਜਿਸ ਤਰ੍ਹਾਂ ਇੱਥੇ ਤੁਸੀਂ ਦੇਖ ਰਹੇ ਹੋ ਸਾਹਮਣੇ ਸੰਖਿਆ ਦਿੱਤੀ ਹੈ ਸੱਤ, ਤਾਂ ਇਹ ਦੇਖਣਾ ਇਹਦੇ ਵਿੱਚ ਕਿ ਸੱਤ ਤੋਂ ਅਗਲੀ ਸੰਖਿਆ ਕੀ ਹੁੰਦੀ ਹੈ। ਜਦੋਂ ਅਸੀਂ ਗਿਣਤੀ ਪੜ੍ਹਦੇ ਹਾਂ, ਲਿਖਦੇ ਹਾਂ, ਉਦੋਂ ਸੱਤ ਤੋਂ ਅਗਲੀ ਸੰਖਿਆ ਕੀ ਹੁੰਦੀ ਹੈ? ਅੱਠ। ਫਿਰ ਦਸ ਪੰਜ ਪੰਦਰਾਂ ਲਿਖਿਆ ਹੋਇਆ, ਇਹ ਸੰਖਿਆ ਹੈਗੀ ਦਸ ਪੰਜ ਪੰਦਰਾਂ। ਪੰਦਰਾਂ ਤੋਂ ਅਗਲੀ ਸੰਖਿਆ ਕੀ ਹੁੰਦੀ ਹੈ? ਸੋਲਾਂ, ਦਸ ਛੇ ਸੋਲਾਂ। ਉਸੇ ਤਰ੍ਹਾਂ ਹੀ ਤੀਹ ਅੱਠ ਅਠੱਤੀ ਦੀ ਅਗਲੀ ਸੰਖਿਆ ਕੀ ਹੁੰਦੀ ਹੈ? ਤੀਹ ਨੌ ਉਨਤਾਲੀ। ਸਤੱਤਰ ਦੀ ਅਗਲੀ ਸੰਖਿਆ ਹੈ ਅਠੱਤਰ। ਇਹਦਾ ਮਤਲਬ ਸੱਤ ਦੀ ਅਗਲੀ ਸੰਖਿਆ ਅੱਠ ਹੈ, ਤਾਂ ਸੱਤ ਦਾ ਅਗੇਤਰ ਬਣਿਆ ਅੱਠ। ਸੰਖਿਆ ਪੰਦਰਾਂ ਦੀ ਅਗੇਤਰ ਸੰਖਿਆ ਕਿਹੜੀ ਹੈ? ਸੋਲਾਂ। ਅਠੱਤੀ ਦੀ ਅਗੇਤਰ ਸੰਖਿਆ ਉਨਤਾਲੀ। ਸਤੱਤਰ ਦੀ ਅਗੇਤਰ ਸੰਖਿਆ ਅਠੱਤਰ। ਤਾਂ ਬੱਚਿਓ ਹੁਣ ਅਸੀਂ ਦੇਖੀਏ ਕਿ ਇਹ ਜਿਹੜੀ ਦਿੱਤੀ ਹੋਈ ਸੰਖਿਆ ਦੀ ਅਗੇਤਰ ਸੰਖਿਆ ਪਤਾ ਕਰਨ ਲਈ ਅਸੀਂ ਕੀ ਕਰਾਂਗੇ। ਛੋਟੀਆਂ ਸੰਖਿਆਵਾਂ ਦਾ ਪਤਾ ਲੱਗ ਜਾਂਦਾ ਕਿ ਗਿਣਤੀ ਆਪਾਂ ਪੜ੍ਹਦੇ ਹਾਂ, ਸੱਤ ਤੋਂ ਅਗਲੀ ਸੰਖਿਆ ਅੱਠ ਹੁੰਦੀ ਹੈ, ਅਠੱਤੀ ਤੋਂ ਅਗਲੀ ਸੰਖਿਆ ਉਨਤਾਲੀ ਹੁੰਦੀ ਹੈ। ਸਾਡੀ ਕਲਾਸ ਦੇ ਸਵਾਲਾਂ ਦੇ ਵਿੱਚ ਵੱਡੀਆਂ ਸੰਖਿਆਵਾਂ ਦਿੱਤੀਆਂ ਹੁੰਦੀਆਂ ਤਾਂ ਉਦੋਂ ਫਿਰ ਥੋੜ੍ਹਾ ਜਿਹਾ ਪ- ਕਿਸੇ ਵੇਲੇ ਪਤਾ ਨਹੀਂ ਲੱਗਦਾ ਕਿ ਅਗਲੀ ਸੰਖਿਆ ਕੀ ਹੋਊਗੀ। ਤਾਂ ਅਗੇਤਰ ਸੰਖਿਆ ਪਤਾ ਕਰਨ ਦੇ ਲਈ ਅਸੀਂ ਦਿੱਤੀ ਹੋਈ ਸੰਖਿਆ ਦੇ ਵਿੱਚੋਂ ਇੱਕ ਜੋੜ ਦਿੰਦੇ ਹਾਂ। ਸੱਤ ਦੇ ਵਿੱਚੋਂ ਇੱਕ ਜੋੜਿਆ ਤਾਂ ਅੱਠ ਆ ਜਾਂਦਾ, ਅਗਲੀ ਸੰਖਿਆ ਆ ਜਾਂਦੀ ਹੈ। ਆਹ ਦੇਖੋ ਬੱਚਿਓ, ਸੱਤ ਦੇ ਵਿੱਚੋਂ ਅਸੀਂ ਇੱਕ ਜੋੜ ਦਈਏ ਤਾਂ ਬਣ ਜਾਏਗਾ ਅੱਠ। ਇਹਦਾ ਮਤਲਬ ਸੱਤ ਦੀ ਅਗੇਤਰ ਸੰਖਿਆ ਕੀ ਹੋਈ? ਅੱਠ। ਪਤਾ ਕਿਵੇਂ ਕੀਤਾ? ਇੱਕ ਜੋੜ ਕੇ। ਇਸੇ ਤਰ੍ਹਾਂ ਸੰਖਿਆ ਹੈ ਤੀਹ ਅੱਠ ਅਠੱਤੀ, ਇਸ ਦੇ ਵਿੱਚ ਇੱਕ ਜੋੜਾਂਗੇ ਤਾਂ ਬਣ ਜਾਏਗਾ ਤੀਹ ਨੌ ਉਨਤਾਲੀ। ਅਠੱਤੀ ਦੀ ਅਗੇਤਰ ਸੰਖਿਆ ਕੀ ਬਣੀ? ਉਨਤਾਲੀ। ਇੱਥੇ ਬੱਚਿਓ ਇੱਕ ਗੱਲ ਦਾ ਧਿਆਨ ਰੱਖਿਓ, ਜਦੋਂ ਅਠੱਤੀ ਦੇ ਵਿੱਚ ਇੱਕ ਜੋੜਨਾ ਤਾਂ ਇੱਕ ਜਿਹੜਾ ਹੈਗਾ ਸੱਜੇ ਪਾਸੇ ਪਾਣਾ ਇਕਾਈ ਦੇ ਅੰਕ ਦੇ ਥੱਲੇ। ਇਸੇ ਤਰ੍ਹਾਂ ਬੱਚਿਓ ਪੰਦਰਾਂ ਦੀ ਅਗੇਤਰ ਪਤਾ ਕਰਨ ਲਈ ਇੱਕ ਜੋੜ ਦਿੱਤਾ ਤਾਂ ਸੰਖਿਆ ਆ ਗਈ ਸੋਲਾਂ, ਅਗੇਤਰ ਬਣ ਗਈ ਸੋਲਾਂ। ਇਸੇ ਤਰ੍ਹਾਂ ਸਤੱਤਰ ਦੇ ਵਿੱਚੋਂ ਇੱਕ ਜੋੜ ਕੇ ਅਠੱਤਰ ਆ ਗਿਆ, ਸਤੱਤਰ ਦੀ ਅਗੇਤਰ ਸੰਖਿਆ ਬਣੀ ਅਠੱਤਰ। ਮਤਲਬ ਸਿੰਪਲ ਜਿਹੀ ਗੱਲ ਹੈ ਬੱਚਿਓ, ਅਗੇਤਰ ਸੰਖਿਆ ਪਤਾ ਕਰਨ ਦੇ ਲਈ ਦਿੱਤੀ ਹੋਈ ਸੰਖਿਆ ਦੇ ਵਿੱਚੋਂ ਇੱਕ ਜੋੜ ਦਿਓ ਤਾਂ ਅਗੇਤਰ ਆ ਜਾਊਗਾ।
ਆਓ ਬੱਚਿਓ, ਹੁਣ ਆਪਾਂ ਤੁਹਾਡੀ ਪੰਜਵੀਂ ਕਲਾਸ ਦੀ ਮੈਥ ਦੀ ਬੁੱਕ ਦੇ ਸਮ ਕਰਕੇ ਦੇਖੀਏ। ਤੁਹਾਡੇ ਮੈਥ ਦੀ ਬੁੱਕ ਦੇ ਵਿੱਚ ਚੈਪਟਰ ਜਿਹੜਾ ਪਹਿਲਾ ਹੈਗਾ, ਐਕਸਰਸਾਈਜ਼ ਹੈ ਇੱਕ ਪੁਆਇੰਟ ਇੱਕ, ਉਹਦਾ ਪੰਜਵਾਂ ਸਵਾਲ ਹੈ, ਅਗੇਤਰ ਸੰਖਿਆ ਲਿਖੋ। ਦਿੱਤੀਆਂ ਹੋਈਆਂ ਸੰਖਿਆਵਾਂ ਦੀ ਅਗੇਤਰ ਸੰਖਿਆ ਲਿਖਣੀ ਹੈ। ਏ ਪਾਰਟ ਦੇ ਵਿੱਚ ਪੁੱਛਿਆ ਗਿਆ ਨੌ ਸੌ ਅਠਾਨਵੇਂ, ਮਤਲਬ ਨੌ ਸੌ ਅਠਾਨਵੇਂ ਦੀ ਅਗੇਤਰ ਸੰਖਿਆ ਪਤਾ ਕਰਨੀ ਹੈ। ਤਾਂ ਸਾਨੂੰ ਪਤਾ ਹੁਣ ਨੌ ਸੌ ਅਠਾਨਵੇਂ ਦੇ ਵਿੱਚੋਂ ਇੱਕ ਜੋੜਨਾ ਤਾਂ ਆ ਜਾਊਗਾ ਨੌ ਸੌ ਨੜਿਨਵੇਂ। ਨੌ ਸੌ ਅਠਾਨਵੇਂ ਦੀ ਅਗੇਤਰ ਸੰਖਿਆ ਕੀ ਆ ਗਈ? ਨੌ ਸੌ ਨੜਿਨਵੇਂ। ਇੱਥੇ ਬੱਚਿਓ ਇੱਕ ਜਿਹੜਾ ਹੈਗਾ ਬਿਲਕੁਲ ਇਕਾਈ ਦੇ ਅੰਕ ਦੇ ਥੱਲੇ ਲਗਾਉਣਾ। ਇਸੇ ਤਰ੍ਹਾਂ ਬੀ ਪਾਰਟ ਦੇ ਵਿੱਚ ਸੰਖਿਆ ਦਿੱਤੀ ਹੈ ਦਸ ਹਜ਼ਾਰ। ਇਸ ਦੀ ਅਗੇਤਰ ਪਤਾ ਕਰਨ ਦੇ ਲਈ, ਅਗੇਤਰ ਸੰਖਿਆ ਪਤਾ ਕਰਨ ਲਈ ਇੱਕ ਜੋੜ ਦਿੱਤਾ ਤਾਂ ਬਣ ਗਿਆ ਦਸ ਹਜ਼ਾਰ ਇੱਕ। ਸਿੰਪਲ ਹੈ ਬੱਚਿਓ ਇਹ। ਇਸੇ ਤਰ੍ਹਾਂ ਸੀ ਪਾਰਟ ਵੀ ਬਹੁਤ ਸਿੰਪਲ ਹੈ, ਦੋ ਹਜ਼ਾਰ ਅਠਾਰਾਂ, ਇੱਕ ਜੋੜ ਦਿਆਂਗੇ ਤਾਂ ਬਣ ਜਾਏਗਾ ਦੋ ਹਜ਼ਾਰ ਉੱਨੀ। ਦੋ ਹਜ਼ਾਰ ਅਠਾਰਾਂ ਦੀ ਅਗੇਤਰ ਸੰਖਿਆ ਆ ਗਈ ਦੋ ਹਜ਼ਾਰ ਉੱਨੀ। ਇਹ ਬਹੁਤ ਜ਼ਿਆਦਾ ਸਿੰਪਲ ਸੀ ਬੱਚਿਓ। ਪਰ ਅਗਲਾ ਜਿਹੜਾ ਡੀ ਪਾਰਟ ਹੈ, ਇਹਨੂੰ ਬੜੇ ਧਿਆਨ ਨਾਲ ਸਮਝਿਓ। ਸੰਖਿਆ ਦਿੱਤੀ ਹੈ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ, ਤਾਂ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਨੂੰ ਦੇ ਵਿੱਚੋਂ ਇੱਕ ਜੋੜਨਾ, ਇਸ ਤਰ੍ਹਾਂ ਲਿਖ ਦੇਣਾ, ਇਕਾਈ ਦੇ ਅੰਕ ਦੇ ਬਿਲਕੁਲ ਥੱਲੇ ਇੱਕ ਲਿਖ ਦੇਣਾ, ਪਲੱਸ ਦਾ ਨਿਸ਼ਾਨ ਪਾ ਦਿੱਤਾ। ਜਦੋਂ ਜੋੜਿਆ, ਆਹ ਦੇਖੋ ਬੱਚਿਓ, ਨੌ ਤੇ ਇੱਕ ਦਸ ਬਣ ਗਏ, ਦਸ ਦੀ ਜ਼ੀਰੋ ਇੱਕ ਹਾਸਲ ਬਣ ਜਾਏਗਾ। ਫਿਰ ਇੱਕ ਤੇ ਨੌ ਦਸ, ਦਸ ਦੀ ਜ਼ੀਰੋ ਇੱਕ ਹਾਸਲ ਆ ਜਾਏਗਾ। ਇਸ ਤਰ੍ਹਾਂ ਕਰਦੇ ਕਰਦੇ ਸਾਡਾ ਆਨਸਰ ਆਹ ਵਾਲੀ ਸੰਖਿਆ ਬਣ ਜਾਊਗੀ, ਇਹ ਹੈ ਇੱਕ ਲੱਖ। ਯਾਨੀ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਚੋਂ ਜਦੋਂ ਅਸੀਂ ਇੱਕ ਜੋੜਿਆ, ਕਿਉਂ ਜੋੜਿਆ? ਅਗੇਤਰ ਸੰਖਿਆ ਪਤਾ ਕਰਨ ਦੇ ਲਈ, ਤਾਂ ਸਾਡਾ ਆਨਸਰ ਆਇਆ ਇੱਕ ਲੱਖ। ਤਾਂ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਦੀ ਅਗੇਤਰ ਸੰਖਿਆ ਕਿੰਨੀ ਬਣੀ? ਇੱਕ ਲੱਖ। ਇਸੇ ਤਰ੍ਹਾਂ ਈ ਪਾਰਟ ਦੇ ਵਿੱਚ ਸਿੰਪਲ ਹੈ ਇਹ, ਅੜਤਾਲੀ ਹਜ਼ਾਰ ਛੇ ਸੌ ਪੰਝੱਤਰ ਦੀ ਅੰਗੇ ਅਗੇਤਰ ਸੰਖਿਆ ਦੀ ਅਗੇਤਰ ਸੰਖਿਆ ਪਤਾ ਕਰਨੀ ਹੈ, ਇੱਕ ਜੋੜ ਦਿੱਤਾ ਤਾਂ ਬਣ ਗਿਆ ਅੜਤਾਲੀ ਹਜ਼ਾਰ ਛੇ ਸੌ ਛਿਹੱਤਰ। ਤਾਂ ਐਫ ਪਾਰਟ ਥੋੜ੍ਹਾ ਜਿਹਾ ਸਮਝਣ ਦੀ ਜ਼ਰੂਰਤ ਪਊਗੀ। ਸੰਖਿਆ ਦਿੱਤੀ ਹੋਈ ਹੈ ਚਾਲੀ ਹਜ਼ਾਰ ਨੌ, ਇਹਦੀ ਅਗੇਤਰ ਸੰਖਿਆ ਪਤਾ ਕਰਨ ਦੇ ਲਈ ਪਲੱਸ ਕਰ ਦਿਆਂਗੇ ਇੱਕ, ਇਸ ਦੇ ਵਿੱਚੋਂ ਇੱਕ ਜੋੜ ਦਿਆਂਗੇ, ਇੱਕ ਲਾਵਾਂਗੇ ਇਕਾਈ ਦੇ ਅੰਕ ਦੇ ਬਿਲਕੁਲ ਥੱਲੇ। ਜਦੋਂ ਲਾਇਆ ਤਾਂ ਨੌਂ ਤੇ ਇੱਕ ਦਸ ਬਣ ਗਏ, ਇੱਕ ਹਾਸਲ ਬਣ ਜਾਊਗਾ। ਹੁਣ ਹਾਸਲ ਜਦੋਂ ਦਹਾਈ ਦੇ ਅੰਕ ਜੋੜੇ ਤਾਂ ਇੱਕ ਤੇ ਜ਼ੀਰੋ ਇੱਕ ਬਣ ਗਿਆ, ਤਾਂ ਬਾਕੀ ਉਸੇ ਤਰ੍ਹਾਂ ਹੀ ਜੋੜ ਦਿੱਤਾ ਤਾਂ ਸਾਡੀ ਸੰਖਿਆ ਬਣ ਗਈ ਚਾਲੀ ਹਜ਼ਾਰ ਦਸ। ਯਾਨੀ ਸੰਖਿਆ ਦਿੱਤੀ ਸੀ ਚਾਲੀ ਹਜ਼ਾਰ ਨੌ, ਇਸ ਦੀ ਅਗੇਤਰ ਸੰਖਿਆ ਪਤਾ ਕਰਨੀ ਸੀ, ਇੱਕ ਜੋੜ ਦਿੱਤਾ ਤਾਂ ਸਾਡੀ ਸੰਖਿਆ ਆ ਗਈ ਚਾਲੀ ਹਜ਼ਾਰ ਦਸ, ਤਾਂ ਅਗੇਤਰ ਸੰਖਿਆ ਬਣ ਗਈ ਚਾਲੀ ਹਜ਼ਾਰ ਦਸ। ਇਸ ਤਰ੍ਹਾਂ ਬੱਚਿਓ, ਤੁਸੀਂ ਆਪਣੀ ਮੈਥ ਦੀ ਬੁੱਕ ਦੇ ਵਿੱਚ ਇੱਕ ਪੁਆਇੰਟ ਇੱਕ ਅਭਿਆਸ ਦਾ ਪੰਜਵਾਂ ਸਮ ਤੁਸੀਂ ਇਸ ਤਰ੍ਹਾਂ ਬੜੀ ਆਸਾਨੀ ਨਾਲ ਕਰ ਦਿਓਗੇ। ਜੋੜ ਦਾ ਸਵਾਲ ਹੈ, ਜੋੜਨਾ ਵੀ ਕੀ ਹੈ, ਸਿੰਪਲ ਜਿਹਾ ਇੱਕ ਜੋੜਨਾ ਹੈਗਾ। ਇੱਕ ਜੋੜ ਕੇ ਤਾਂ ਸਾਡੀ ਸੰਖਿਆ ਆ ਜਾਂਦੀ ਹੈ, ਅਗੇਤਰ ਸੰਖਿਆ ਸਾਨੂੰ ਪਤਾ ਲੱਗ ਜਾਂਦੀ ਹੈਗੀ ਹੈ।